ਟਰੈਕਟਰਾਂ ਤੇ ਹੁੰਦੇ ਸਟੰਟ ਤੇ ਟਰੈਕਟਰਾਂ ਦੀਆਂ ਰੇਸਾਂ ਵਾਲੀ ਫੁਕਰਪੰਤੀ ਸਾਡੇ ਪੰਜਾਬੀਆਂ ਨੇ ਖੌਰੇ ਕਦ ਬੰਦ ਕਰਨੀ ਹੈ ਟਰੈਕਟਰਾਂ ਤੇ ਹੁੰਦੇ ਸਟੰਟ ਹਾਲੇ ਤੱਕ ਪਤਾ ਨਹੀਂ ਕਿੰਨੇ ਨੌਜਵਾਨਾਂ ਦੀ ਜਾਨ ਲੈ ਚੁੱਕੇ ਨੇ ਪਰ ਇਹ ਗੱਲ ਹਾਲੇ ਤੱਕ ਸਾਡੇ ਪੰਜਾਬੀਆਂ ਦੇ ਖਾਨੇ ਵਿੱਚ ਨਹੀਂ ਪਈ ਬੀਤੇ ਕੱਲ ਵੀ ਇਸ ਫੁਕਰਪੰਤੀ ਨੇ ਇੱਕ ਵੱਡਾ ਹਾਦਸਾ ਕੀਤਾ ਜਿਹੜਾ ਫਗਵਾੜੇ ਦੇ ਪਿੰਡ ਡਮੋਲੀਚ ਹੋਇਆ ਜਿੱਥੇ ਟਰੈਕਟਰਾਂ ਦੀ ਰੇਸ ਰੱਖੀ ਗਈ ਅਤੇ ਰੇਸ ਦੇ ਦੌਰਾਨ ਇੱਕ ਟਰੈਕਟਰ ਬੇਕਾਬੂ ਹੋ ਗਿਆ ਤੇ ਲੋਕਾਂ ਤੇ ਜਾ ਚੜਿਆ ਜਿਸ ਤੇ ਵਿੱਚ ਕਈ ਲੋਕ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਦੇ ਵਿੱਚੋਂ ਕੁਝ ਸੀਰੀਅਸ ਵੀ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬਿਨਾ ਕਿਸੇ ਇਜਾਜ਼ਤ ਨੂੰ ਇਹ ਰੇਸ ਕਰਵਾਈ ਜਾ ਰਹੀ ਸੀ ਸਭ ਤੋਂ ਪਹਿਲਾਂ ਤਾਂ ਲੱਖ ਦੀ ਲਾਹਨਤ ਐਸੇ ਰੇਸਾਂ ਤੇ ਐਸੇ ਸਟੰਟ ਕਰਵਾਉਣ ਵਾਲਿਆਂ ਤੇ ਜਿਹੜੇ ਹੈ ਹੀ ਗੈਰਕਾਨੂੰਨੀ ਤੇ ਉਸ ਤੋਂ ਵੀ ਵੱਡੀ ਲਾਹਨਤ ਇਸ ਤੇ ਵਿੱਚ ਭਾਗ ਲੈਣ ਵਾਲਿਆਂ ਤੇ ਉਹ ਭਰਾਵੋ ਹੱਥ ਬੰਨ ਕੇ ਤੁਹਾਡੇ ਅੱਗੇ ਹਾੜੇ ਕੱਢਦੇ ਆ ਹਟ ਜਾਓ ਕਿਉਂ ਲੋਕਾਂ ਦੇ ਘਰ ਪਟਣੇ ਆ ਤੁਸੀਂ ਕਿਉਂ ਰੀਸ ਲਾਉਂਦੇ ਹੋ ਲੋਕਾਂ ਨੂੰ ਐਸੇ ਪੁੱਠੇ ਕੰਮਾਂ ਦੀ ਤੁਹਾਨੂੰ ਦੇਖ ਕੇ ਚਾਰ ਨੌਜਵਾਨ ਹੋਰ ਤੁਹਾਨੂੰ ਆਪਣਾ ਆਈਡਲ ਮੰਨ ਕੇ ਇਸ ਮੌਤ ਦੀ ਖੇਡ ਨੂੰ ਅਚਮਾਉਣਗੇ ਨਾਲੇ ਟਰੈਕਟਰ ਅਸੀਂ ਵਾਹੀ ਦੇ ਲਈ ਲੈ ਲੈਨੇ ਆ ਨਾ ਕਿ ਰੇਸਾਂ ਦੇ ਲਈ ਤੇ ਜੇਕਰ ਪਾਈ ਰੇਸਾਂ ਦਾ ਐਨਾ ਹੀ ਚਾਹੋਏ ਤਾਂ ਫਿਰ ਆਓ ਆਪ ਗਰਾਊਂਡ ਦੇ ਵਿੱਚ ਪਰਖੋ ਜ਼ੋਰ ਪਤਾ ਲੱਗੇ ਕਿੰਨੀ ਕੁ ਜਾਣ ਹੈ ਪੱਟਾਂ ਦੇ ਵਿੱਚ ਐਵੇਂ ਮਸ਼ੀਨਰੀ ਦਾ ਜ਼ੋਰ ਲਵਾਈ ਜਾਣਾ ਕਿੱਡੀ ਕੁ ਸਿਆਣ ਨਾਲੇ ਜੇਕਰ ਤੁਹਾਨੂੰ ਤੁਹਾਡੀ ਜਾਨ ਦੀ ਕੀਮਤ ਨਹੀਂ ਪਤਾ ਲੱਗਦੀ ਤਾਂ ਆਪਣੀ ਮਾਂ ਤੋਂ ਪੁੱਛ ਕੇ ਦੇਖ ਲਿਓ ਜਿਸ ਨੇ 9 ਮਹੀਨੇ ਕੁੱਕ ਦੇ ਵਿੱਚ ਰੱਖਿਆ ਤੇ ਦੁਆਵਾਂ ਦੇ ਨਾਲ ਜਵਾਨ ਕੀਤਾ ਲੱਖਾਂ ਸੁਪਨੇ ਸਚਾਏ ਤੇ ਜਾਂ ਫਿਰ ਇਹ ਕੀਮਤ ਆਪਣੇ ਪਿਓ ਤੋਂ ਪੁੱਛ ਕੇ ਦੇਖ ਲਿਓ ਜਿਹੜਾ ਪੁੱਤ ਨੂੰ ਆਏ ਦਿਨ ਜਵਾਨ ਹੁੰਦਾ ਵੇਖ ਆਪਣੇ ਮੋਢਿਆਂ ਤੇ ਪਏ ਕਬੀਲਦਾਰੀ ਦੇ ਬੋਝ ਨੂੰ ਟੱਚ ਜਾਂਦਾ ਤੇ ਜੇਕਰ ਕਿਤੇ ਫਿਰ ਵੀ ਇਹ ਕੀਮਤ ਤੁਹਾਨੂੰ ਨਾ ਪਤਾ ਲੱਗੇ ਤਾਂ ਫਿਰ ਉਹਨਾਂ ਪਰਿਵਾਰਾਂ ਦੇ ਵਿੱਚ ਇੱਕ ਵਾਰੀ ਜਾ ਕੇ ਢੇੜਾ ਜ਼ਰੂਰ ਮਾਰ ਲਿਓ ਜਿਨ੍ਹਾਂ ਦੇ ਪੁੱਤ ਇਨ੍ਹਾਂ ਫਕਰਪੰਤੀਆਂ ਨੇ ਖਾ ਲਏ ਖੌਰੇ ਫਿਰ ਤੁਹਾਨੂੰ ਇਸ ਗੱਲ ਦੀ ਸਮਝ ਲੱਗ ਜਾਵੇ ਸਾਡੀ ਹੱਤ ਮੰਨ ਕੇ ਪੰਜਾਬ ਸਰਕਾਰ ਅਗੇ ਬੇਨਤੀ ਏ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਐਸੇ ਲੋਕਾਂ ਨੂੰ ਮਿਲੇ ਜਿਹੜੇ ਐਸੇ ਪੁੱਠੇ ਤੇ ਜਾਨਲੇਵਾ ਕੰਮਾਂ ਨੂੰ ਖੇਡਾਂ ਦਾ ਨਾਮ ਦੇ ਕੇ ਕਰਵਾਉਂਦੇ ਨੇ ਤੇ ਐਸੀਆਂ ਖਤਰਨਾਕ ਖਰੇਸਾਂ ਤੇ ਸਟੰਡ ਤੇ ਪੰਜਾਬ ਚ ਪੂਰਨ ਰੂਪ ਤੇ ਪੂਰਨ ਰੂਪ ਦੇ ਵਿੱਚ ਪਾਵਨ ਦੀ ਲੱਗੇ ਇਸ ਮਾਮਲੇ ਦੇ ਵਿੱਚ ਡੀਐਸਪੀ ਜਸਪ੍ਰੀਤ ਸਿੰਘ ਨੇ ਕੀ ਕਿਹਾ ਤੁਸੀਂ ਵੀ ਸੁਣਿਓ ਹਾਂ ਜੀ ਸਰ ਨਮੇਲੀ ਟਰੈਕਟਰਾਂ ਦੀਆਂ ਦੌੜਾਂ ਸੀਗੀਆਂ ਤੇ ਅੱਜ ਟਰੈਕਟਰਾਂ ਦੇ ਨਾਲ ਕੋਈ ਹਾਸਾ ਵੀ ਵਾਪਰਿਆ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੌਕੇ ਤੇ ਪਹੁੰਚਿਓ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ ਚਾਰ ਇਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਸਰ ਕਮੇਟੀ ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ ਪਹਿਲਾਂ ਜੀ ਨਹੀਂ ਬਿਲਕੁਲ ਨਹੀਂ ਜੀ ਇਹ ਟੋਟਲੀ ਇਲਲੀਗਲ ਹੈ ਜੀ ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਜੀ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ ਅਸੀਂ ਫਿਲਹਾਲ 4 ਬੰਦੇ ਹਿਰਾਸਤ 'ਚ ਲਏ ਆ ਹੋਰ ਬੰਦਿਆਂ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ ਨੇ ਜ਼ਖਮੀ ਸਰ ਕਿੰਨੇ ਕੋਈ ਨੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ ਉਹਦੇ ਹਿਸਾਬ ਨਾਲ ਤੇ ਜੀ ਇਸ ਵੇਲੇ 3 ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ ਡਰਾਈਵਰ ਹੈ ਜਿਸ ਨੇ ਐਕਸੀਡੈਂਟ ਕੀਤਾ ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦੇ ਦੀ ਜ਼ਖਮੀ ਹੋਣ ਦੀ ਸਾਨੂੰ ਉਹ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਸਰ ਗਾਹਾਂ ਵੀ ਕੋਈ ਇਦਾਂ ਦਾ ਮੰਨ ਲਓ ਕੋਈ ਹਾਸਾ ਨਾਂ ਵਾਪਰੇ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਦੇਖੋ ਜੀ ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਜਿਹੜੇ ਏਵਨੀ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀਆਂ ਦੌੜਾਂ ਇਹ ਜਿਹੜੀਆਂ ਕਾਫੀ ਡੇਂਜਰਸ ਸਪੋਰਟਸ ਹੈਗੇ ਆ ਜੀ ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਿਆ ਵਰਜਨ ਲਈ ਅਸੀਂ ਵਕ-ਵਕ ਟਾਈਮ ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਆਂ ਤੇ ਇਸ ਤੋਂ ਇਲਾਵਾ ਵੀ ਕੋਈ ਵੀ ਤਰ੍ਹਾਂ ਦਾ ਇਵੈਂਟ ਚਾਹੀਏ ਉਹ ਮੇਲਾ ਹੈ ਚਾਹੀਏ ਉੱਥੇ ਝੂਲੇ ਲੱਗਣੇ ਆ ਕੁਝ ਲੱਗਣਾ ਜੀ ਤੇ ਇਹਨਾਂ ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਣਾ ਹੈ ਪਹਿਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਕੋਸ਼ਿਸ਼ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਲਾਹੀਂ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾਵੇ ਤੇ ਹੁਣ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ ਨਹੀਂ ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਹੈ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਜੀ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਕਾ ਵਿੱਚ ਦਿੱਤਾ ਜਾਊਗਾ ਥੈਂਕ ਯੂ ਜੀ ਮੁੰਨਾ ਪਿੰਡਾ ਜੀ ਮੁੰਨਾ ਪਿੰਡਾ ਕੀ ਮਾਮਲਾ ਆਇਆ ਭਾਈ ਜਿਹੜਾ ਹਾਸਾ ਹੋਇਆ ਇੱਕ ਮਾਮਲਾ ਸਰ ਅਸੀਂ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਨਹੀਂ ਉਧਰੋਂ ਟਰੈਕਟਰ ਕਾਫੀ ਦੌੜ ਕੇ ਦੁੜਾਉਂਦੇ ਸੀਗੇ ਉਹ ਸ਼ਾਇਦ ਓਵਰਕਨ ਓਵਰ ਕੰਟਰੋਲ ਹੋ ਗਿਆ ਤਾਂ ਕੋਈ ਸਾਵ ਨਹੀਂ ਹੋਇਆ ਉਸੇ ਜਿੱਥੇ ਅਸੀਂ ਟਰੈਕਟਰ ਤੇ ਬੈਠੇ ਉੱਥੇ ਆ ਕੇ ਵਿੱਚ ਬੱਚੇ ਮ ਉਸਾ ਤੁਸੀਂ ਟਰੈਕਟਰ ਤੇ ਬੈਠੇ ਸੀ ਮੈਂ ਟਰੈਕਟਰ ਤੇ ਬੈਠਾ ਕਿੰਨੇ ਟਰੈਕਟਰ ਘੁਮਾਤਾ ਬੜੀ ਜ਼ੋਰ ਨਾਲ ਲੱਗਾ ਹਾਂਜੀ ਮੈਂ ਇਧਰੋਂ ਲੇਕਿਆ ਸੀਗਾ ਜੀ ਅੱਛਾ ਜੀ ਕਿੰਨੇ ਲੋਕ ਸੀ ਟਰੈਕਟਰ ਤੇ ਤੁਸੀਂ ਬੈਠੇ ਔਰ ਤਸਕ ਜਾਣੇ ਹੁੰਨੇ ਆ ਅੱਛਾ ਜੀ ਸਾਲਿਆਂ ਦੇ ਲੱਗੀਆਂ ਹੀ ਸੱਟਾਂ ਇਹ ਸਾਰਿਆਂ ਸੱਟਾਂ ਲੱਗੀਆਂ ਹਾਂਜੀ ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਨਹੀਂ ਏ ਟਮੇਲੀ ਚੱਲਦਾ ਸੀ ਢ ਮੇਲੀ ਚੱਲਦਾ ਸੀ ਹਾਂਜੀ ਤੁਸੀਂ ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ ਤੇ ਮਮ ਕਿਹਦੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ ਚਾਰ ਪੰਜ ਗਿਆਨਿਆਂ ਦਾ ਪਤਾ ਲੱਗਾ ਜੀ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਕਿ ਸਰ ਉੱਥੇ ਉੱਥੇ ਕਿੰਨੀ ਕਿ ਇਨਟਰੈਕਟਿੰਗ ਤੋੜਾਂ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਛ ਸਰ ਮੈਂ ਇੱਥੇ ਜਾਣ ਤੋਂ ਤਾਂ ਇੱਕ ਦੋ ਕਿ ਹੋਈਆਂ ਜੀ ਮੈਂ 6 ਕਿ ਤਿੰਨ ਗਿਆ ਸੀ ਹੂੰ ਹੂੰ ਹਾਂਜੀ ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਨਾਲ ਕੋਲ ਪਤਾ ਕੁਛ ਇਸ ਮਾਮਲੇ ਦੇ ਸਾਰੇ ਇਨਸਾਨਾਂ ਨੂੰ ਪਤਾ ਜੀ ਬਾਕੀ ਜਿਹੜੇ ਤੁਹਾਡੇ ਸਟਾਣ ਲੱਗੀਆਂ ਉਹਨਾਂ ਦੇ ਠੀਕ ਹੈ ਉਹ ਨਹੀਂ ਸਰ ਇੱਕ ਤਾਂ ਕਾਫੀ ਸੀਰੀਅਸ ਹੈਗਾ ਮੰਗਾ ਇੱਕ ਦੀ ਸ਼ਾਇਦ ਦੋ ਇੱਕ ਹੋਰ ਛੋਟਾ ਮੁੰਡਾ ਸੀ ਉਹਦਾ ਪਤਾ ਨਹੀਂ ਲੱਗਾ ਕਿ ਕੀ ਚੱਲੇ ਸੀਗੇ ਅੱਛਾ ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲਤੇ ਲੱਗੀ ਹੈਗੀ ਹਾਂਜੀ ਕਿ ਤੁਹਾਨੂੰ ਕੌਣ ਲੈ ਕੇ ਇੱਥੇ ਮੈਂ ਆਸੀ ਸੀ ਕਿ ਜਦੋਂ ਭਾਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ ਉਹ ਲੈ ਕੇ ਆਈ ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ ਇਹਨੂੰ ਜੀ ਅਨਬੈਲੈਂਸ ਹੋ ਗਿਆ ਜੀ ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗਦਾ ਟਰਕਮ 160 120 ਦੇ ਲੱਗੀ ਸਕਦੀ ਹੈ ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ ਦੋ ਜਾਣੇ ਸੀ ਜੀ ਦੋਨਾਂ ਦੇ ਦੋ ਟਰੈਕਟਰ ਸੀ ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ ਜਿੱਦਾਂ ਤੁਹਾਡੇ ਸੱਟ ਲੱਗੀ ਆ ਹਾਂਜੀ ਕੀ ਕਹਿਣਾ ਚਾਹਦੇ ਤੁਸੀਂ ਟਰੈਕਟਰ ਮੇਲੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਨਹੀਂ ਸਰ ਜੇ ਕਰਾਉਣੇ ਚਾਹਦੇ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ ਕਿਉਂਕਿ ਕੋਈ ਸੇਫਟੀ ਨਹੀਂ ਸੀ ਸੇਫਟੀ ਨਹੀਂ ਤੁਹਾਡਾ ਕੀ ਨਾਮ ਜਰਾ ਰਤਨ ਸਿੰਘ ਪ੍ਰਤਨ ਸਿੰਘ ਜੀ ਕਿੱਥੇ ਰਹਿੰਦੇ ਹੋ ਰਹਿਣਾ ਜਟਾ ਕੀ ਮਾਮਲਾ ਕੀ ਹੋਇਆ ਕਿ ਤੁਸੀਂ ਤੁਹਾਡੇ ਸੱਟ ਲੱਗੀਆਂ ਸਾਰਾ ਜੀ ਉਹ ਸੀ ਉੱਥੇ ਸਾਈਡ ਤੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾ ਵੱਲ ਆ ਤੇ ਜੇ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾ ਤਾਂ ਉਹਨੂੰ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ ਜੀ ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹ ਮੁੰਡੇ ਤਾਂ ਜਿਆਦਾ ਹੀ ਲੱਗੀ ਸੱਟ ਉਹਦੇ ਮੇਰੇ ਟਾਇਰ ਟਾਇਰ ਛੱਡ ਗਿਆ ਜੀ ਪੈਰ ਤੇ ਕਿੰਨੇ ਕੁ ਲੋਕ ਜਕਮੀ ਹੋਈ ਹੈ ਵਿੱਚ ਪਤਾ ਕੁਛ ਹਾਂ ਜੀ ਇੱਕ ਨਿਕਾਇਆ ਮੁੰਡਾ ਸੀਗਾ ਤੇ ਗੁਜਰਾ ਸੀਗਾ ਤੇ ਕੰਨ ਚ ਫੋਨ ਇੱਕ ਨਾਸਿਆ ਸੀਗਾ ਕਿ ਤੋਂ ਤੋਂ ਗੋਂ ਲੈ ਕੇ ਜੀ ਮੈਂ ਜੀ ਤੇ ਬਸ ਤੇ ਆ ਗਿਆ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਹਾਂ ਹਾਂ ਹਾਂਜੀ ਵੇ ਆ ਗਿਆ ਸੀਗਾ ਸੀ ਕਿਹੜੀ ਪਿੰਡ ਤੋੜ ਹੋਈ ਹੈ ਬ੍ਰਦਰੂ ਤੇ ਤੁਹਾਡੀ ਜਿਹੜੀ ਨਾਲ ਬ੍ਰਦਰੂ ਦੇ ਨਾਲ ਲੈ ਕੇ ਉਹ ਕਿ ਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸਟਾਂ ਹਾਂਜੀ ਇਹਦੇ ਜ਼ਿਆਦਾ ਲੱਗੀਆਂ